ਟਾਈਮ ਹੀ ਮਤਲਬ ਵੀ ਬਹੁਤ ਜ਼ਿਆਦਾ ਬੱਚੇ ਚੀਕ ਚਿਹਾੜਾ ਪਾਈ ਜਾਂਦੇ ਸੀ, ਬਹੁਤ ਰੌਲਾ ਪਾ ਰਹੇ, ਆਸੇ ਪਾਸੇ ਲੋਕ ਖੜ੍ਹੇ, ਮਤਲਬ ਮੈਂ ਬਿਨਾਂ ਦੇਖੇ ਪਾਣੀ ਦੇ ਵਿੱਚ ਛਾਲ ਮਾਰਤੀ।
ਠੀਕ ਹੈ ਬਾਈ।
ਹਾਂਜੀ, ਮੈਨੂੰ ਤਾਂ ਮਤਲਬ ਵੀ ਤੈਰਨਾ ਵੀ ਬਹੁਤ ਘੱਟ ਆਉਂਦਾ ਸੀਗਾ ਵੀਰੇ, ਮਤਲਬ ਬਿਨਾਂ ਦੇਖੇ ਮੈਂ ਪਾਣੀ ਦੇ।
ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ ਜੋ ਸਾਡੇ ਨਾਲ ਫੇਸਬੁੱਕ, YouTube ਤੇ ਜੁੜੇ ਹੋਏ ਆ। ਥੋੜੇ ਦਿਨ ਪਹਿਲਾਂ ਆਪਾਂ ਬਾਈ ਇੱਕ ਖਬਰ ਦੇਖੀ ਸੀ, ਜਿਹੜੀ ਨਹਿਰ ਦੇ ਵਿੱਚ ਗੱਡੀ ਡਿੱਗੀ ਆ, ਉਹਦੇ ਵਿੱਚ ਇੱਕ ਪਰਿਵਾਰ ਦੇ ਲਗਭਗ 11 ਜਣੇ ਸੀ ਬਾਈ।
ਹਾਂਜੀ ਵੀਰੇ, ਹਾਂ।
ਤੇ ਉਹਦੇ ਵਿੱਚ ਬਾਈ ਜਿਹੜੇ ਭਰਾਵਾਂ ਨੇ ਉਹ ਪਰਿਵਾਰ ਦੀ ਜਾਨ ਬਚਾਈ ਆ, ਉਹਨਾਂ ਦੇ ਵਿੱਚੋਂ ਆਪਾਂ ਬਾਈ ਖਬਰਾਂ ਦੇਖੀਆਂ, ਫੋਟੋਆਂ ਦੇਖੀਆਂ। ਬਾਈ ਜੱਸੀ ਜਸਵੰਤ ਸਿੰਘ, ਪਿੰਡ ਹਰਕਿਸ਼ਨਪੁਰਾ, ਜ਼ਿਲ੍ਹਾ ਬਠਿੰਡਾ, PCR ਦੇ ਵਿੱਚ ਇਹਨਾਂ ਦੀ ਡਿਊਟੀ ਹੈ ਬਾਈ। ਇਹਨਾਂ ਦੀ PCR ਦੀ ਸਾਰੀ ਟੀਮ ਨੇ ਬਹੁਤ ਉੱਥੇ ਸਹਿਯੋਗ ਦਿੱਤਾ ਤੇ ਇਹਨਾਂ ਦਾ ਸ਼ਲਾਘਾਯੋਗ ਕਦਮ ਆ ਜਿਹਦੇ ਨਾਲ ਉਹ ਪਰਿਵਾਰ ਦੀ ਜਾਨ ਬਚੀ ਆ। ਤੇ ਦੋ ਮੁੰਡੇ ਬਾਈ ਹੋਰ ਸੀਗੇ, ਇੱਕ ਦਾ ਮੁੰਡੇ ਦਾ ਨਾਂ ਕ੍ਰਿਸ਼ਨਾ ਸੀ ਬਾਈ, ਇੱਕ ਦਾ ਨਾਂ ਜਸਕਰਨ ਸਿੰਘ।
ਇੱਕ ਜਸਕਰਨ ਮੁੰਡਾ ਸਰਦਾਰ ਮੁੰਡਾ ਜੀ।
ਹਾਂ, ਤੇ ਆਪਾਂ ਬਾਈ ਦੇ ਨਾਲ ਬਾਈ ਗੱਲਬਾਤ ਕਰਦੇ ਆ ਕਦੋਂ ਇਹ ਹਾਦਸਾ ਹੋਇਆ ਤੇ ਉੱਥੇ ਕੋਲੇ ਖੜੇ ਸੀ ਜਾਂ ਬਾਅਦ ਚ ਆਏ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਜੱਸੀ ਬਾਈ, ਇਹ ਤੁਸੀਂ ਜਦੋਂ ਇਹ ਹਾਦਸਾ ਹੋਇਆ ਤੁਸੀਂ ਕੋਲੇ ਸੀਗੇ ਉਸ ਟਾਈਮ?
ਪਹਿਲਾਂ ਤਾਂ ਬਾਈ, ਪਹਿਲਾਂ ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ, kinder rampura ਜਿਹੜੇ ਬ੍ਰਦਰ ਤੁਸੀਂ ਆਏ ਸਨ ਹਨਾ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਹਾਂ ਵੀਰੇ, ਗੱਲ 8:30 ਵਜੇ ਦੀ ਗੱਲ ਆ, ਸੁਬਾਹ ਅਸੀਂ ਨਾ ਸ਼ਿਫਟ ਚੇਂਜ ਕਰਦੇ ਹੁੰਦੇ ਹਾਂ ਆਪਦੀ, ਅਤੇ ਰੋਜ਼ਾਨਾ ਦੀ ਤਰ੍ਹਾਂ ਮਤਲਬ ਸ਼ਿਫਟ ਚੇਂਜ, ਮੈਂ ਆਪਣੀ ਅਸੀਂ ਗੱਡੀ ਸਾਫ਼ ਕਰਕੇ ਦੂਜੀ ਸ਼ਿਫਟ ਨੂੰ ਗੱਡੀ ਸਾਫ਼ ਦੇਣੀ ਹੁੰਦੀ ਆ, ਮਤਲਬ ਨੈਕਸਟ ਡੇ ਉਹ ਸਾਨੂੰ ਗੱਡੀ ਸਾਫ਼ ਕਰਕੇ, ਮਤਲਬ ਇਹ ਤਾਂ ਰੂਟੀਨ ਵਾਈਜ਼ ਗੱਲਾਂ ਹੋ ਗਈਆਂ ਸਾਡੀਆਂ।
ਠੀਕ ਹੈ ਬਾਈ।
ਅਤੇ ਉੱਥੇ ਇੱਕ ਲੜਕਾ ਮਤਲਬ ਵੀ ਭੱਜ ਕੇ ਸਾਡੇ ਆਪਣੇ ਮੋਟਰਸਾਈਕਲ 'ਤੇ ਸਾਡੇ ਕੋਲੇ ਭੱਜ ਆਇਆ, ਕਹਿੰਦਾ ਵੀਰੇ ਯਾਰ, ਕਹਿੰਦਾ ਉੱਥੇ ਪਾਣੀ 'ਚ ਗੱਡੀ ਡਿੱਗ ਪਈ, ਤੁਸੀਂ ਜਾਓ ਪਹੁੰਚੋ ਉੱਥੇ ਜਲਦੀ।
ਠੀਕ ਹੈ ਬਾਈ।
ਮੈਂ ਕੁਛ ਵੀ ਨਹੀਂ ਦੇਖਿਆ ਬਾਈ, ਗੱਡੀ ਦਾ ਸੈਲਫ ਮਾਰਿਆ ਅਤੇ ਲੈ ਗਿਆ, ਉੱਥੇ ਮੌਕੇ 'ਤੇ ਪਹੁੰਚ ਗਿਆ ਅਤੇ ਆਪਣੇ ਬੂਟ ਵਗੈਰਾ ਉਤਾਰੇ, ਵਰਦੀ ਬਦਲਾਉਣ ਦਾ ਟਾਈਮ ਨਹੀਂ ਸੀ ਵੀਰੇ। ਉਹ ਟਾਈਮ ਹੀ ਮਤਲਬ ਵੀ ਬਹੁਤ ਜ਼ਿਆਦਾ ਬੱਚੇ ਚੀਕ ਚਿਹਾੜਾ ਪਾਈ ਜਾਂਦੇ ਸੀ, ਬਹੁਤ ਰੌਲਾ ਪਾ ਰਹੇ, ਆਸੇ ਪਾਸੇ ਲੋਕ ਖੜ੍ਹੇ, ਮਤਲਬ ਮੈਂ ਬਿਨਾਂ ਦੇਖੇ ਪਾਣੀ ਦੇ ਵਿੱਚ ਛਾਲ ਮਾਰਤੀ।
ਠੀਕ ਹੈ ਬਾਈ।
ਹਾਂਜੀ, ਮੈਨੂੰ ਤਾਂ ਮਤਲਬ ਵੀ ਤੈਰਨਾ ਵੀ ਬਹੁਤ ਘੱਟ ਆਉਂਦਾ ਸੀਗਾ ਵੀਰੇ, ਮਤਲਬ ਬਿਨਾਂ ਦੇਖੇ ਮੈਂ ਪਾਣੀ 'ਤੇ ਛਾਲ ਮਾਰਤੀ।
ਜਦੋਂ ਬਾਈ ਤੁਸੀਂ ਛਾਲ ਮਾਰੀ ਇਹ ਗੱਡੀ ਉਦੋਂ ਕੁਛ ਕੁ ਹਿੱਸਾ ਡੁੱਬ ਚੁੱਕਿਆ ਸੀ ਗੱਡੀ ਦਾ?
ਗੱਡੀ ਤਕਰੀਬਨ ਡੁੱਬ ਹੀ ਚੁੱਕੀ ਸੀ, ਮਤਲਬ ਉਹਦੇ ਵਿੱਚ ਉਦੋਂ 8-9 ਲੜਕੇ ਬੰਦੇ ਮਤਲਬ ਉੱਪਰ ਖੜ੍ਹੇ ਸੀ ਗੱਡੀ ਦੇ, ਉਹ ਸਾਰੇ ਜਿਹੜੇ ਪਾਣੀ ਵਾਲੇ। ਉਹ ਵੀਰਾ ਸਰਦਾਰ ਲੜਕਾ, ਉਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਸਕਰਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਈ।
ਜਸਕਰਨ।
ਉਹ ਮੁੰਡਾ ਜਿਹੜਾ ਕ੍ਰਿਸ਼ਨਾ, ਉਹਨੇ ਵੀ ਤਿੰਨ ਬੰਦੇ ਕੱਢੇ ਆ, ਉਹ ਸਾਡੇ ਤੋਂ ਪਹਿਲਾਂ ਦੇ ਕੱਢ ਚੁੱਕਿਆ ਸੀਗਾ, ਉਹਦਾ ਬਹੁਤ ਬਹੁਤ ਉਹਨਾਂ ਧੰਨਵਾਦ ਵੀਰੇ।
ਕ੍ਰਿਸ਼ਨਾ।
ਉਹ ਸਰਦਾਰ ਮੁੰਡਾ ਮੇਰੇ ਕੋਲੇ ਲਿਆਉਂਦਾ ਸੀਗਾ ਰੱਸੀ ਦੀ ਮਦਦ ਨਾਲ। ਇੱਕ ਸਾਡੇ ਸੌਰੀ, ਇੱਕ ਸਾਡੇ SI Narinder Singh, ਉੱਥੇ ਵੀ ਉਹਨਾਂ ਦੇ ਬਨੈਣ ਪਾਈ, ਤੁਸੀਂ ਵੀਡੀਓ 'ਚ ਦੇਖਿਆ ਹੋਣਾ।
ਹਾਂਜੀ ਹਾਂਜੀ।
ਉਹਨਾਂ ਨੇ ਵਿਚਾਰੇ 57 ਸਾਲ ਦੇ ਹੋਣ ਦੇ ਬਾਵਜੂਦ ਉਹਨਾਂ ਨੇ ਪਾਣੀ ਵਿੱਚ ਛਾਲ ਮਾਰੀ। ਉਹਨਾਂ ਦੇ ਮਤਲਬ ਇੱਕ ਅੱਧਾ ਸਾਲ ਹੀ ਰਹਿ ਗਿਆ ਵਿਚਾਰਿਆਂ ਰਿਟਾਇਰ ਹੋਣ 'ਚ। ਉਹਨਾਂ ਨੇ ਵਿਚਾਰਿਆਂ ਨੇ ਬਿਨਾਂ ਦੇਖੇ ਪਾਣੀ ਛਾਲ ਮਾਰੀ, ਉਹਨਾਂ ਨੇ ਵੀ ਰੈਸਕਿਊ ਕਰਕੇ ਬੱਚੇ ਸਾਰੇ ਸਾਨੂੰ ਮਤਲਬ ਰੱਸੇ ਦੀ ਮਦਦ ਨਾਲ ਬਾਹਰ ਕਢਵਾਏ।
ਠੀਕ ਹੈ ਬਾਈ।
ਅਤੇ ਸਾਡੇ ਇੱਧਰ ਦੋ ਮੁਲਾਜ਼ਮ PCR ਦੇ ਹੋਰ ਸੀ, ਉਹਨਾਂ ਨੇ ਉਹਨਾਂ ਦੀ ਮਦਦ ਨਾਲ, ਉਹਨਾਂ ਸਾਰੇ ਲੋਕਾਂ ਦੀ ਮਦਦ ਨਾਲ ਅਸੀਂ ਕਰੀ ਉਹਨਾਂ ਵਿਚਾਰਿਆਂ ਨੂੰ, ਸਾਰੇ ਬੱਚਿਆਂ ਨੂੰ ਬਾਹਰ ਕੱਢਿਆ।
ਸਹੀ ਸਲਾਮਤ ਆ ਬਾਈ ਪਰਿਵਾਰ ਸਾਰਾ ਹੁਣ ਉਹ?
ਬਾਈ ਜਮਾਂ ਸਹੀ ਸਲਾਮਤ ਆ।
ਸੱਟ ਫੇਟ?
ਹਾਂਜੀ ਹਾਂਜੀ, ਸੱਟ ਫੇਟ ਤਾਂ ਲੱਗੀ ਸੀ ਇੱਕ ਛੋਟੇ ਬੱਚੇ ਦੇ, ਉਹ ਸ਼ਾਇਦ ਸੀਸਾ ਲੱਗਿਆ ਸੀ ਉਹ ਬੱਚੇ ਦੇ, ਉਹ ਠੀਕ ਨੇ ਸਾਰੇ, ਹੁਣ ਛੁੱਟੀ ਮਿਲ ਗਈ ਹਸਪਤਾਲ ਵਿੱਚ ਉਹਨਾਂ ਨੂੰ।
ਠੀਕ ਹੈ ਬਾਈ।
ਤੁਸੀਂ ਬਾਈ ਫੋਟੋਆਂ ਦੇਖੀਆਂ, ਵੀਡੀਓ ਦੇਖੀਆਂ, ਇਹ ਆਪਣਾ ਭਰਾ ਬਾਈ ਜੱਸੀ ਜਸਵੰਤ ਸਿੰਘ, ਮੈਂ ਦੱਸ ਕੇ ਹਟਿਆ ਪਹਿਲਾਂ। ਤੇ ਇਹਨਾਂ ਨੇ ਬਾਈ ਇੱਕ ਇਹੋ ਜਿਹਾ ਕੰਮ ਕੀਤਾ ਹਨਾ, ਜਿਹਦੇ ਲਈ ਇੱਕ ਦਿਲ ਚਾਹੀਦਾ, ਜਿਗਰਾ ਚਾਹੀਦਾ। ਹਾਲਾਂਕਿ ਬਾਈ ਨੂੰ ਤੈਰਨਾ ਹੀ ਬਹੁਤ ਘੱਟ ਆਉਂਦਾ, ਨਾ ਦੇ ਬਰਾਬਰ ਆ, ਤੇ ਫਿਰ ਵੀ ਇਹ ਚੀਜ਼ ਜਾਣਦੇ ਹੋਏ ਵੀ ਮੈਨੂੰ ਤੈਰਨਾ ਨਹੀਂ ਆਉਂਦਾ, ਨਹਿਰ ਦੇ ਵਿੱਚ ਛਾਲ ਮਾਰਤੀ। ਤੇ ਇਹਨਾਂ ਸਾਰੇ ਭਰਾਵਾਂ ਨੇ, ਇਹਨਾਂ ਦੀ PCR ਦੀ ਟੀਮ ਨੇ ਰਲ ਮਿਲ ਕੇ, ਦੋ ਮੁੰਡੇ ਜਸਕਰਨ ਸਿੰਘ ਤੇ ਕ੍ਰਿਸ਼ਨਾ, ਸਾਰਿਆਂ ਨੇ ਬਾਈ ਉਹ ਪਰਿਵਾਰ ਦੀ ਮਦਦ ਕੀਤੀ ਆ। ਤੇ ਬਾਈ ਵਰਗਿਆਂ ਨੂੰ ਬਾਈ ਸਲੂਟ ਬਣਦਾ ਆਪਣੇ ਵੱਲੋਂ ਤਾਂ। ਅਸੀਂ ਅੱਜ ਬਾਈ ਦੇ ਕੋਲੇ ਤਾਂ ਹੀ ਆਏ ਆ। ਤੇ ਇੱਕ ਗੱਲ ਹੋਰ ਬਾਈ, ਇਹ ਮੇਰਾ ਬਚਪਨ ਦਾ ਦੋਸਤ ਵੀ ਹੈਗਾ ਤੇ ਆਪਾਂ ਬਾਈ ਦੇ ਨਾਲ ਉਹ ਗੱਲਬਾਤ ਕਰਦੇ ਆ। ਜਦੋਂ ਬਾਈ ਨੇ ਆਪਦੀ ਮੰਨ ਕੇ ਲਓ ਇੱਥੋਂ ਤੱਕ ਪਹੁੰਚਿਆ, ਇਹ ਭਰਤੀ ਹੋਇਆ, ਸਟਰਗਲ ਕੀਤਾ। ਸਾਡਾ rampura ਪਿੰਡ ਆ ਬਾਈ, ਸਾਡੇ ਤੋਂ ਇਹਨਾਂ ਦਾ ਪਿੰਡ ਮੈਨੂੰ ਲੱਗਦਾ 20 ਕਿਲੋਮੀਟਰ ਹੈਗਾ ਨਾ, 20 ਕਿਲੋਮੀਟਰ ਦੂਰ ਆ ਇਹਨਾਂ ਦਾ ਪਿੰਡ।
20 ਕਿਲੋਮੀਟਰ ਪੈਂਦਾ। ਹਾਂਜੀ
ਇਹ ਵਿਚਾਰਾ ਸਾਈਕਲ ਤੇ ਵੀ ਆਉਂਦਾ ਰਿਹਾ ਬਾਈ, ਤੇ ਕਿਤੇ ਬੱਸ ਤੇ ਆਉਂਦਾ ਸੀ, ਕਿਤੇ ਸਾਈਕਲ ਤੇ। ਕਈ ਵਾਰ ਬੱਸ ਦਾ ਕਿਰਾਇਆ ਵੀ ਨਹੀਂ ਹੁੰਦਾ ਸੀਗਾ, ਇੰਨੇ ਘਰ ਦੇ ਹਾਲਾਤ ਜ਼ਿਆਦੇ ਮਾੜੇ ਸੀਗੇ। ਪਰ ਜਿਵੇਂ ਕਹਿੰਦਾ ਬੰਦਾ ਗਰੀਬੀ ਦੀ ਹਿੱਕ ਪਾੜ ਕੇ ਮੂਹਰੇ ਆਇਆ, ਤੇ ਉਹ ਗੱਲ ਬਾਈ ਨੇ ਕਰਕੇ ਦਿਖਾਈ ਆ ਬਾਈ। ਟੂਰਨਾਮੈਂਟ ਜਿੱਤਦੇ ਸੀਗੇ, ਸਾਡਾ ਸੀਨੀਅਰ ਰਿਹਾ ਬਾਈ ਕ੍ਰਿਕਟ ਦੇ ਵਿੱਚ, ਬਹੁਤ ਤਗੜੀ ਗੇਮ ਸੀਗੀ ਤੇ ਟਰਾਫੀਆਂ ਲੈ ਕੇ ਜਾਂਦਾ ਸੀ, ਟਰਾਫੀਆਂ ਰੱਖਣ ਨੂੰ ਵੀ ਥਾਂ ਨਹੀਂ ਹੁੰਦਾ ਸੀ ਬਾਈ। ਉਹ ਦਿਨਾਂ ਤੋਂ ਲੈ ਕੇ ਹੁਣ ਤੱਕ ਜੇ ਤੁਸੀਂ ਉਹ ਦਿਨ ਯਾਦ ਕਰਦੇ ਹੋ, ਤੁਹਾਨੂੰ ਕਿਵੇਂ ਲੱਗਦਾ ਬਾਈ, ਕੀ ਖਿਆਲ ਆਉਂਦੇ ਮਨ ਦੇ ਵਿੱਚ?
ਬਾਈ, ਉਹ ਦਿਨ ਤਾਂ ਬਹੁਤ ਹੀ ਮਤਲਬ ਵੀ ਗਰੀਬੀ ਵਾਲੇ ਸੀ। ਉਹ ਸਟਰਗਲ ਵਾਲੇ ਦਿਨ ਸ਼ਾਇਦ ਕਿਸੇ ਨੇ ਨਹੀਂ ਦੇਖੇ ਹੋਣੇ। ਮਤਲਬ ਵੀ ਉਹ ਸਿੱਧਾ ਹੀ ਲੱਗਦਾ ਵੀ ਇਹ ਤਾਂ ਬੰਦਾ ਸਿੱਧਾ ਹੀ ਭਰਤੀ ਹੋ ਗਿਆ, ਪਰ ਅਸੀਂ ਦੇਖਿਆ ਉਹ ਦਿਨ ਬਹੁਤ ਜ਼ਿਆਦਾ ਗਰੀਬੀ ਸੀ। ਮੇਰੇ ਨਾਲ ਦੇ ਲੜਕੇ ਹੀ ਮੈਨੂੰ ਕਹਿੰਦੇ ਸੀਗੇ ਵੀ ਤੂੰ ਇੰਨਾ ਪੜ੍ਹਿਆ ਲਿਖਿਆ ਯਾਰ, ਤੈਨੂੰ ਦਿਹਾੜੀ ਕਰਦੇ ਨੂੰ ਸ਼ਰਮ ਨਹੀਂ ਆਉਂਦੀ? ਪਰ ਅਸੀਂ ਸਾਡਾ ਕੰਮ ਹੀ ਇਹ ਸੀਗਾ ਵੀਰੇ, ਉਦੋਂ ਮਤਲਬ ਵੀ ਕੋਈ ਰੁਜ਼ਗਾਰ ਵਗੈਰਾ ਹੈ ਨਹੀਂ ਸੀ। ਉਦੋਂ ਕੁਦਰਤੋਂ ਭਰਤੀ ਆ ਗਈ, ਭਰਤੀ ਦੇਖ ਲਈ, ਕੱਦ ਹਾਈਟ ਵਧੀਆ ਸੀ, ਪੜ੍ਹੇ ਲਿਖੇ ਸੀਗੇ, ਵਧੀਆ ਭਰਤੀ ਹੋ ਗਈ।
ਠੀਕ ਹੈ ਬਾਈ। ਤੇ ਉਸ ਤੋਂ ਬਾਅਦ ਬਾਈ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਬਠਿੰਡੇ ਰਹਿੰਦੇ ਨੂੰ ਹੁਣ?
ਮੈਂ ਇੱਥੇ 2018 ਚ ਆ ਗਿਆ ਸੀ ਵੀਰੇ। ਮੈਂ ਆਪਣਾ ਘਰ ਸ਼ਿਫਟ ਹੋ ਗਿਆ ਸੀ ਇੱਧਰ, ਮੇਰੀ ਬੇਟੀ ਪੜ੍ਹ ਰਹੀ ਹੈ ਇੱਥੇ ਬਠਿੰਡੇ।
ਠੀਕ ਹੈ। ਤੇ ਬਾਈ ਕਿੰਨੀਆਂ ਭਰਤੀਆਂ ਦੇਖੀਆਂ ਜੱਸੀ ਤੁਸੀਂ ਫਿਰ?
ਮੈਂ 2009 ਤੋਂ ਲੱਗ ਗਿਆ ਸੀ ਭਰਤੀਆਂ ਦੇਖਣ ਤੇ 2011 ਵਾਲੀ ਲਾਸਟ ਭਰਤੀ ਹੋਇਆ।
2011 ਦੇ ਵਿੱਚ।
ਹਾਂਜੀ ਹਾਂਜੀ
ਤੇ ਹੁਣ ਬਾਈ ਤੁਹਾਨੂੰ ਜਿਵੇਂ ਇੰਨਾ ਲੋਕਾਂ ਵੱਲੋਂ ਮਾਣ ਸਨਮਾਨ ਮਿਲ ਰਿਹਾ ਹਨਾ, ਕ੍ਰਿਕਟ ਵਾਲੇ ਭਰਾਵਾਂ ਵੱਲੋਂ, ਸਾਰਿਆਂ ਨੇ ਪੋਸਟਾਂ ਪਾਈਆਂ ਵੀ ਸਾਡਾ ਭਰਾ ਬਾਈ ਸਾਡੇ ਨਾਲ ਖੇਡਿਆ, ਅਸੀਂ ਵੀ ਪਾਈਆਂ, ਮਾਣ ਮਹਿਸੂਸ ਹੋਇਆ ਬਾਈ ਨੇ ਵੀ ਚੰਗਾ ਕਦਮ ਕੀਤਾ, ਆਪਦੀ ਜਾਨ ਤੇ ਖੇਡ ਕੇ ਉਹ ਪਰਿਵਾਰ ਦੀ ਜਾਨ ਬਚਾਈ ਆ। ਤੇ ਅੱਜ ਤੁਹਾਨੂੰ ਬਹੁਤ ਸਾਰੇ ਮੈਂ ਫੋਨ ਕੀਤਾ, ਜਦੋਂ ਮੈਂ ਫੋਨ ਕਰਦਾ ਫੋਨ ਜ਼ਿਆਦਾ ਬਿਜੀ ਹੁੰਦਾ ਹਨਾ, ਬਹੁਤ ਇੰਨੇ ਸਾਰੇ ਫੋਨ ਆਉਂਦੇ ਹੈਗੇ। ਜਿਹੜਾ ਅੱਜ ਮਾਣ ਸਨਮਾਨ ਬਾਈ ਤੁਹਾਡੇ ਹੋ ਰਹੇ ਆ, ਖੇਡਣ ਕਰਕੇ ਵੀ ਹੋ ਰਹੇ ਆ, ਤੇ ਜਿਹੜਾ ਤੁਸੀਂ ਕੰਮ ਕੀਤਾ ਅੱਜ ਤੁਹਾਨੂੰ ਕਿਵੇਂ ਲੱਗ ਰਿਹਾ ਬਾਈ?
ਹਾਂਜੀ ਵੀਰੇ। ਵੀਰੇ ਅਸੀਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਵੀ ਸਾਡਾ ਇੰਨਾ ਮਾਣ ਸਨਮਾਨ ਹੋਊ। ਅਸੀਂ ਤਾਂ ਆਪਣੀ ਡਿਊਟੀ ਕਰਕੇ ਨਾ ਵੀਰੇ ਉੱਥੇ ਵਾਪਸ ਆ ਗਏ ਸੀਗੇ। ਉਦੋਂ ਬਾਅਦ ਸਾਡੇ SHO ਸਾਹਿਬ ਮਤਲਬ ਵੀ ਉੱਥੇ ਮੌਕੇ 'ਤੇ ਸਾਨੂੰ ਲੈ ਗਏ ਹੈ ਨਾ। ਉਹ ਤਾਂ SHO ਸਾਹਿਬ ਮੌਕੇ 'ਤੇ ਆ ਹੀ ਗਏ ਸੀ, ਸਾਨੂੰ ਕਹਿੰਦੇ ਵੀ ਆ ਜਾਓ, ਆਪਾਂ ਉੱਥੇ ਮੌਕੇ 'ਤੇ ਗੱਡੀ ਦਾ ਵਗੈਰਾ ਦੇਖਦੇ ਹਾਂ ਹੈ ਨਾ।
ਠੀਕ ਹੈ।
ਅਸੀਂ ਚਲੇ ਗਏ ਮੌਕੇ 'ਤੇ, ਅਤੇ ਜਦੋਂ ਮੌਕੇ 'ਤੇ ਗਏ ਉਦੋਂ ਬਾਅਦ ਮੀਡੀਆ ਵਾਲੇ ਆਏ, ਮੀਡੀਆ ਵਾਲਿਆਂ ਦਾ ਬਹੁਤ ਧੰਨਵਾਦ ਆ ਵੀਰੇ। ਅਤੇ ਸਾਡੇ SSB ਸਾਹਿਬ ਦਾ, ਮਾਣਯੋਗ CM ਸਾਹਿਬ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀਰੇ। ਅਸੀਂ ਤਾਂ ਸੋਚਿਆ ਵੀ ਨਹੀਂ ਸੀ CM ਸਾਹਿਬ ਨਾਲ ਅਸੀਂ ਇੱਦਾਂ ਬਹਿ ਕੇ ਗੱਲਾਂ ਬਾਤਾਂ ਕਰਾਂਗੇ। ਸਾਡੇ SSB Amneet Kondal ਜੀ ਨਾਲ ਬਹਿ ਕੇ ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ ਸਰ। ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਤੇ ਕ੍ਰਿਕਟ ਵਾਲੇ ਭਰਾਵਾਂ ਨੇ ਕਿੰਨੇ ਕਿੰਨੇ ਫੋਨ ਮੈਸੇਜ ਕੀਤੇ ਬਾਈ?
ਬਾਈ ਮੈਥੋਂ ਤਾਂ ਉੱਥੋਂ ਤੁਸੀਂ ਫੋਨ ਕਰੀ ਹੋਣਾ, ਮੇਰਾ ਫੋਨ ਵੇਟਿੰਗ 'ਚ ਹੀ ਰਿਹਾ 4 ਦਿਨ।
ਹਾਂ,
ਮਤਲਬ ਵੀ ਬਹੁਤ ਖੁਸ਼ੀ ਹੋਈ ਜਿਨ੍ਹਾਂ ਨੇ ਮਤਲਬ ਸਾਡੀ ਹੌਸਲੇ ਦੀ ਇੰਨੀ ਮਤਲਬ ਐਪਰੀਸ਼ੀਏਟ ਕੀਤਾ ਸਾਰਿਆਂ ਨੇ ਵੀਰੇ।
ਤੇ ਬਾਈ ਤੁਸੀਂ ਅੱਗੇ ਸੁਨੇਹਾ ਕੀ ਦੇਣਾ ਚਾਹੋਗੇ, ਜਿਵੇਂ ਕੋਈ ਮੁਸੀਬਤ ਦੇ ਵਿੱਚ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਅਕਸਰ ਲੋਕ ਨਾ ਵੀਡੀਓ ਬਣਾਉਣ ਲੱਗ ਜਾਂਦੇ ਆ, ਤੇ ਰੋਡ ਤੇ ਐਕਸੀਡੈਂਟ ਹੋਇਆ ਪਿਆ ਜਾਂ ਕੋਈ ਵੀ ਹਾਦਸਾ ਕਿਸੇ ਤਰ੍ਹਾਂ ਦਾ, ਇਹ ਸੱਚਾਈ ਅੱਜ ਦੀ ਬਾਈ ਹਨਾ, ਭਾਵੇਂ ਬੇਸ਼ੱਕ ਦੀ ਕੋਈ ਗੁੱਸਾ ਕਰੇ, ਲੋਕ ਵੀਡੀਓ ਤੋਂ ਜ਼ਿਆਦਾ ਹੋ ਜਾਂਦੇ ਆ, ਪਰ ਜੇ ਆਪਾਂ ਵੀਡੀਓ ਨਾਲ ਬਈ ਅਗਲੇ ਦੀ ਮਦਦ ਕਰਦੇ ਕਰੀਏ।
ਹਾਂ ਵੀਰੇ, ਇਹ ਗੱਲ ਬਿਲਕੁਲ ਸਹੀ ਆ। ਆਪਾਂ ਪਹਿਲਾਂ ਮੈਂ ਕੁਛ ਦੇਖੀ ਨਹੀਂ ਵੀਰੇ, ਅਸੀਂ ਐਂ ਨਹੀਂ ਦੇਖਿਆ ਵੀ ਸਾਡੇ ਫੋਨ ਜੇਬ 'ਚ ਫੋਨ ਆ ਜਾਂ ਸਾਡੇ ਕੁਛ ਹੈਗਾ ਜੇਬ ਦੇ ਵਿੱਚ, ਜੋ ਮੈਂ ਦੇਖਣ ਸਾਰ ਸਿੱਧੀ ਛਲਾਂਗ ਲਗਾਤੀ, ਪਾਣੀ ਦੇ ਵਿੱਚ ਛਾਲ ਲਾਤੀ ਆ। ਐਂ ਵੀ ਨਹੀਂ ਦੇਖਿਆ ਵੀ ਤੈਰਨਾ ਜਾਣਦਾ ਜਾਂ ਨਹੀਂ ਜਾਣਦਾ। ਬਸ ਬਈ ਇੱਕ ਵਾਰੀ ਮੈਂ ਤਾਂ ਇਹੀ ਕਹਿਣਾ ਵੀ ਸਾਰੇ ਨੌਜਵਾਨਾਂ ਨੂੰ, ਜਾਂ ਮੈਂ ਤਾਂ ਐਡਾ ਹੈ ਨਹੀਂ ਵੀਰੇ, ਫਿਲੋਸਫਰ ਨਹੀਂ ਹੈ ਨਾ ਵੀ ਮੈਂ ਜਿੱਦਾਂ ਵੀ ਉਹ ਕਰ ਦੂੰਗਾ, ਪਰ ਸਾਰੇ ਲੋਕਾਂ ਨੇ ਮਦਦ ਕਰਨੀ ਚਾਹੀਦੀ ਆ। ਜਿਹੜਾ ਵੀ ਕੋਈ ਦੇਖਦੇ ਹਾਂ ਆਪਾਂ ਐਕਸੀਡੈਂਟ ਵਗੈਰਾ ਹੋਇਆ ਪਿਆ ਜਾਂ ਕੋਈ ਪਾਣੀ 'ਚ ਇੱਦਾਂ ਕੋਈ ਡਿੱਗ ਰਿਹਾ, ਉਹਦੀ ਮਦਦ ਕਰੋ ਵੱਧ ਤੋਂ ਵੱਧ।
ਕੋਈ ਵੀ ਹਾਦਸਾ ਆਉਂਦਾ ਤੇ ਵੀਡੀਓ ਨਾਲੋਂ ਵੀ ਆਪਾਂ ਅਗਲੇ ਦੀ ਮਦਦ ਕਰਨੀ ਜ਼ਰੂਰੀ ਹੈ, ਤਾਂ ਜੋ ਉਹਨੂੰ ਸਹੀ ਟਾਈਮ ਤੇ ਉਹਦਾ ਹੱਲ ਹੋ ਸਕੇ।
ਕੋਈ ਵੀ ਹਾਦਸਾ ਹੁੰਦਾ। ਹਾਂਜੀ ਵੀਰੇ, ਹਾਂਜੀ। ਇੱਕ ਗੱਲ ਹੋਰ ਵੀਰੇ, ਜਸਕਰਨ ਬਾਈ ਨੇ ਤਾਂ ਮੈਨੂੰ ਮਨਾ ਕਰਿਆ ਸੀ, ਕਹਿੰਦਾ ਇੱਕ ਬੰਦਾ ਖੜਾ ਉੱਥੇ ਨਾ, ਰੱਸਾ ਉਹਦੇ ਹੱਥ 'ਚ ਫੜਿਆ ਸੀ, ਕਹਿੰਦਾ ਮੈਨੂੰ ਰੱਸਾ ਨਹੀਂ ਦਿੱਤਾ ਉਹ ਬੰਦੇ ਨੇ, ਉਹ ਬੰਦੇ ਨਾਲ ਦੇਖ ਲਓ, ਉਹ ਪਾਣੀ, ਹਾਲਾਂਕਿ ਪਾਣੀ ਦੇ ਵਿੱਚ ਡਿੱਗ ਡਿੱਗ ਰਹੇ ਸਨ ਪਾਣੀ ਬੱਚੇ ਪਾਣੀ, ਜਸਕਰਨ ਵੀਰੇ ਨੇ ਰੱਸਾ ਮੰਗਿਆ ਸੀ, ਕਿਸੇ ਨੇ ਰੱਸਾ ਨਹੀਂ ਦਿੱਤਾ, ਇੱਕ ਬੰਦਾ ਖੜਾ ਸੀ ਉੱਥੇ।
ਵੀ ਉਹਨਾਂ ਦੀ ਮਦਦ ਵਾਸਤੇ ਜੋ ਰੱਸਾ ਮੰਗਿਆ ਉਹ ਬੰਦੇ ਨੇ ਮਨਾ ਕਰਤਾ।
ਹਾਂਜੀ, ਉਹ ਬੰਦੇ ਨੇ ਮਨਾ ਕਰਤਾ, ਰੱਸਾ ਨਹੀਂ ਦਿੱਤਾ ਉਹ ਬੰਦੇ ਨੇ।
ਉਹ ਤਾਂ ਚੰਗਾ ਕੰਮ ਹੀ ਆ ਕਿ ਕਿਸੇ ਦੀ ਜਾਨ ਬਚਾਉਣਾ ਜੇ ਦੇ ਜਾਂਦਾ ਹਨਾ। ਲੋਕਾਂ ਦੀ ਸੋਚ ਆ ਯਾਰ ਬਈ ਇਨਸਾਨੀਅਤ ਮਰ ਗਈ ਹੈ ਬਹੁਤ। ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ ਹਨਾ, ਪਰ ਕੁਛ ਕੁ ਪਰਸੈਂਟ ਲੋਕ ਇਹੋ ਜਿਹੇ ਹੈਗੇ ਹੈਗੇ ਜੋ ਇਕੱਲਾ ਦੇਖ ਸਕਦੇ, ਕਿਸੇ ਦੀ ਮਦਦ ਨਹੀਂ ਕਰਦੇ ਹਨਾ।
ਹਾਂਜੀ। ਹਾਂ ਬਿਲਕੁਲ ਬਾਈ।
ਇਹ ਬਾਈ ਜੱਸੀ ਜਸਵੰਤ ਸਿੰਘ, ਪਿੰਡ ਹਰਕਿਸ਼ਨਪੁਰਾ, ਜ਼ਿਲ੍ਹਾ ਬਠਿੰਡਾ। ਤੇ ਆਪਾਂ ਦੁਬਾਰੇ ਤੁਹਾਨੂੰ ਫੇਰ ਦੱਸ ਦਿੰਦੇ ਹਾਂ ਬਾਈ, ਜਿਹੜੀ ਗੱਡੀ ਡਿੱਗੀ ਸੀ ਨਹਿਰ ਦੇ ਵਿੱਚ ਥੋੜ੍ਹੇ ਦਿਨ ਪਹਿਲਾਂ, ਇਹ ਭਰਾ ਨੇ ਬਾਈ, ਇਹਨਾਂ ਦੀ PCR ਦੀ ਟੀਮ ਨੇ ਸਾਰੀ ਨੇ, ਤੇ ਇੱਕ ਬਾਈ ਜਸਕਰਨ ਸਿੰਘ, ਆਪਾਂ ਹੁਣ ਉਹਨਾਂ ਦੀ ਵੀਡੀਓ ਵੀ ਆਪਾਂ ਪਾਵਾਂਗੇ ਬਾਈ, ਤੇ ਇੱਕ ਬਾਈ ਕ੍ਰਿਸ਼ਨਾ, ਉਹਨਾਂ ਨੂੰ ਮਿਲਿਆ ਨਹੀਂ ਗਿਆ ਅੱਜ, ਤੇ ਉਹਨਾਂ ਨੂੰ ਮਿਲ ਕੇ ਆਪਾਂ ਉਹਨਾਂ ਦੀ ਵੀਡੀਓ ਪਾਵਾਂਗੇ।
ਜਸਕਰਨ।
ਇਹਨਾਂ ਸਾਰੇ ਭਰਾਵਾਂ ਦਾ ਬਾਈ ਧੰਨਵਾਦ ਦਿਲੋਂ, ਇਹਨਾਂ ਨੂੰ ਸਲੂਟ ਆ ਸਾਡੇ ਵੱਲੋਂ ਵੀ ਇਹਨਾਂ ਨੇ ਇੰਨਾ ਵਧੀਆ ਕੰਮ ਕੀਤਾ ਤੇ ਜੋ 11 ਜਾਨਾਂ ਬਚਾਈਆਂ ਬਾਈ। ਵਾਹਿਗੁਰੂ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀਆਂ ਕਲਾ ਦੇ ਵਿੱਚ ਰੱਖੇ। ਵੀਡੀਓ ਬਾਈ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਅੱਜ ਕੱਲ੍ਹ ਆਪਾਂ ਗੰਦ ਪਿੱਲ ਬਾਈ ਬਹੁਤ ਸ਼ੇਅਰ ਕਰ ਦਿੰਦੇ ਆ ਹਨਾ ਸਾਰੇ, ਪਰ ਵੀਰ ਬਣ ਕੇ ਜਿਹੜੀ ਕੋਈ ਚੰਗੀ ਵੀਡੀਓ ਕੋਈ ਕਿਸੇ ਦੇ ਕੰਮ ਆਉਂਦਾ ਉਹਨੂੰ ਵੀ ਸ਼ੇਅਰ ਕਰ ਦਿਆ ਕਰੋ, ਸਪੋਰਟ ਕਰਿਓ ਬਾਈ। ਬਾਈ ਦਾ ਆਪਾਂ ਨੰਬਰ ਪਾ ਦਿਆਂਗੇ, ਫੋਨ ਕਰ ਲਿਓ ਜੇ ਕਿਸੇ ਭਰਾ ਨੇ ਮਿਲਣਾ ਮਿਲ ਸਕਦੇ ਹੋ। ਧੰਨਵਾਦ ਜੀ ਸਾਰਿਆਂ ਦਾ।